ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਸਾਨੀ ਅੰਦੋਲਨ ਦੌਰਾਨ ਖਨੌਰੀ ਦੇ ਪੰਜਾਬ ਹਰਿਆਣਾ ਬਾਰਡਰ ਉੱਤੇ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਬਠਿੰਡਾ ਦੇ ਪਿੰਡ ਵੱਲੋਂ ਦੇ ਰਹਿਣ ਵਾਲੇ ਕਿਸਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਿਹਾ ਕਿ ਸਰਕਾਰ ਸ਼ੁਭਕਰਨ ਦੇ ਪਰਿਵਾਰ ਨੂੰ ਵਿੱਤੀ ਸਹਾਇਤਾ ਅਤੇ ਉਸ ਦੀ ਭੈਣ ਨੂੰ ਨੌਕਰੀ ਦੇਵੇਗੀ। ਉਹਨਾਂ ਇਹ ਵੀ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਪੰਜਾਬ ਸਰਕਾਰ ਪੀੜਤ ਪਰਿਵਾਰ ਦੇ ਨਾਲ ਖੜੀ ਹੈ। ਨਾਲ ਹੀ ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ FIR ਦਰਜ ਕਰਨ ਲਈ ਢੁਕਵੀਂ ਕਾਰਵਾਈ ਕੀਤੀ ਜਾ ਰਹੀ ਹੈ।
ਪਹਿਲਾਂ ਤਾਂ ਬਹੁਤ ਵੱਡਾ ਅਫਸੋਸ ਹੈ ਕਿ ਇੱਕੋ ਘਰ ਦਾ ਇਕੱਲਾ ਕਿਹੜਾ ਚਿਰਾਗ ਸੀ, ਉਹ ਸਾਡੇ ਲੋਕਾਂ ਦੇ ਲਈ ਆਪਣੀ ਸ਼ਹਾਦਤ ਦੇ ਗਿਆ। ਇਨਸਾਫ ਵਾਸਤੇ, ਕਿਉਂਕਿ ਪਹਿਲਾਂ ਬਹੁਤ ਵੱਡੀ ਬੇਇਨਸਾਫੀ ਹੋਈ ਹੈ, ਸੋ ਸਰਦਾਰ ਭਗਵੰਤ ਸਿੰਘ ਮਾਨ, ਸਾਡੀ ਸਰਕਾਰ ਇਸ ਲਈ ਪੂਰਾ ਜ਼ੋਰ ਲਾ ਕੇ, ਕਿਉਂਕਿ ਉਹ ਤਾਂ ਨਹੀਂ ਮੁੜ ਸਕਦਾ, ਪਰ ਫਿਰ ਵੀ ਜਿੰਨਾ ਕੁ ਅਸੀਂ ਇੱਕ ਦੂਸਰੇ ਦਾ ਦੁੱਖ ਵੰਡਾ ਕੇ ਜੋ ਇਨਸਾਫ ਦਵਾ ਸਕਦੇ ਹਾਂ, ਉਹਦੇ ਲਈ ਵਚਨਬੱਧ ਹੈ। ਉਹੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਕਦੇ ਕਿਸੇ ਦਾ ਮੁੱਲ ਤਾਂ ਪਾਇਆ ਨਹੀਂ ਜਾ ਸਕਦਾ। ਸਰਕਾਰ ਵੱਲੋਂ ਕੁਝ ਸਹਾਇਤਾ ਉਹ ਦੇ ਸਕਦੇ ਹਾਂ, ਦਵਾ ਸਕਦੇ ਹਾਂ, ਉਹ ਸਰਕਾਰ ਨੇ ਮਨਜ਼ੂਰ ਕਰ ਦਿੱਤੀ ਹੈ ਅਤੇ ਇੱਕ ਛੋਟੀ ਭੈਣ ਲਈ ਨੌਕਰੀ ਲਈ, ਇੱਕ ਜਿਹੜੀ FIR ਦੀ ਗੱਲ ਚੱਲੀ ਜਾਂਦੀ ਹੈ, ਉਹਦੇ ਲਈ ਵੀ ਲੱਗੀ ਹੈ ਕੁਛ ਨਾ, ਜਿਵੇਂ ਡਿੱਕਾ ਕੋਈ ਥਾਵਾਂ ਦਾ ਕੋਈ ਉਹ ਜੂਰੀਡਿਕਸ਼ਨ ਦਾ ਸ਼ਾਇਦ ਉਸ 'ਤੇ ਲੱਗੇ ਹੋਏ ਆ। ਕੋਈ ਨਹੀਂ, ਜ਼ਰੂਰ ਉਹਦੇ 'ਤੇ ਵੀ ਜ਼ਰੂਰ।